Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਜਿਹੜੀਆਂ ਬੇਨਤੀਆਂ ਆਪਾਂ ਸਾਂਝੀਆਂ ਕਰਨ ਜਾ ਰਹੇ ਹਾਂ, ਉਹ ਬੇਨਤੀਆਂ ਬਹੁਤ ਜ਼ਰੂਰੀ ਨੇ। ਤਿੰਨ ਜਾਇਦਾਦਾਂ ਕਿਹੜੀਆਂ ਨੇ? ਸਾਧ ਸੰਗਤ, ਤਿੰਨ ਜਾਇਦਾਦਾਂ ਨਹੀਂ ਲੈਣੀਆਂ ਚਾਹੀਦੀਆਂ, ਚਾਹੇ ਕਰੋੜਾਂ ਅਰਬਾਂ ਦੀਆਂ ਹੋਣ, ਸੱਤ ਖਾਨਦਾਨ ਇਸ ਦਾ ਸ਼ਰਾਪ ਭੁਗਤਦੇ ਨੇ। ਸਾਧ ਸੰਗਤ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਹਮੇਸ਼ਾ ਵੇਖਦੇ ਹਾਂ ਕਿ ਜਾਇਦਾਦ, ਪ੍ਰਾਪਰਟੀ ਜਿਹਦੇ ਕੋਲ ਹੋਵੇ ਉਹਨੂੰ ਅਸੀਂ ਸਮਝਦੇ ਹਾਂ ਵੀ ਉਹ ਬਹੁਤ ਵੱਡਾ ਧਨਵਾਨ ਹੈ, ਬਹੁਤ ਜ਼ਿਆਦਾ ਵਧੀਆ ਹੈ, ਉਹਦਾ ਸਤਿਕਾਰ ਵੀ ਬਹੁਤ ਹੁੰਦਾ ਹੈ ਜਿਹਦੇ ਕੋਲੇ ਪ੍ਰਾਪਰਟੀ ਜ਼ਿਆਦਾ ਹੋਵੇ, ਪੈਸਾ ਹੋਵੇ। ਹਿੰਦੀ ਦੇ ਵਿੱਚ ਇੱਕ ਕਹਾਵਤ ਹੈ, ਤੇ ਉਹ ਕਹਾਵਤ ਕੀ ਹੈ? ਉਹ ਕਹਿੰਦੇ ਨੇ, ਇੱਕ ਵਿਦਵਾਨ ਨੇ ਲਿਖਿਆ ਹੈ ਕਿ ਨਾ ਜਬ ਤੱਕ ਜੇਬ ਮੇ ਪੈਸਾ ਹੈ ਦੁਨੀਆ ਪੁੱਛਤੀ ਹੈ ਕੈਸਾ ਹੈ। ਕਿ ਦੁਨੀਆ ਨੇ ਪੈਸੇ ਨੂੰ ਇੰਪੋਰਟੈਂਸ ਦੇ ਦਿੱਤੀ। ਪ੍ਰਾਪਰਟੀ ਵਾਈਜ਼ ਆਪਾਂ ਵੇਖੀਏ ਵੀ ਜਿਹਦੇ ਕੋਲੇ ਪੈਸਾ ਹੈ ਉਹ ਬੰਦੇ ਨੂੰ ਜ਼ਿਆਦਾ ਸਤਿਕਾਰ ਦਿੱਤਾ ਜਾਂਦਾ ਹੈ। ਤੇ ਹੁਣ ਸ- ਸਵਾਲ ਜਿਹੜਾ ਹੈ ਉਹ ਇਹ ਹੈ ਕਿ ਪ੍ਰਾਪਰਟੀ, ਇਹ ਪੈਸਾ, ਇਹ ਧਨ ਦੌਲਤ ਕਿਵੇਂ ਬਣਾਈ ਗਈ, ਕਿਵੇਂ ਬਣਿਆ? ਮੇਨ ਤਾਂ ਇੱਕ ਤੇ ਪਤਾ ਹੁੰਦਾ ਹੈ ਬੰਦੇ ਨੇ ਵੀ ਮਿਹਨਤ ਕਰਕੇ ਬਣਾਈ ਹੈ, ਸਾਰਾ ਕੁਝ ਉਸ ਬੰਦੇ ਨੇ ਕੀਤਾ ਹੈ ਤੇ ਸਾਰਾ ਕੁਝ ਉਸ ਬੰਦੇ ਨੇ ਲੁਟਾਇਆ ਹੈ, ਤੇ ਹਰ ਇੱਕ ਚੀਜ਼ ਉਸ ਬੰਦੇ ਨੇ ਆਪਣੇ ਤਨ ਪਿੰਡੇ ਤੇ ਹੰਢਾਈ ਹੈ। ਉਹਨੇ ਦਿਹਾੜੀਆਂ ਕੀਤੀਆਂ, ਉਹਨੇ ਬਹੁਤ ਕੁਝ ਕੀਤਾ, ਉਹਨੇ ਹਰ ਇੱਕ ਚੀਜ਼, ਹਰ ਇੱਕ ਪਹਿਲੂ ਜਿਹੜਾ ਹੈ ਉਹਨੇ ਕੀਤਾ ਹੈ, ਉਹਨੇ ਹਰ ਇੱਕ ਚੀਜ਼ ਨਿਭਾਈ ਹੈ, ਉਹਨੇ ਹਰ ਇੱਕ ਚੀਜ਼ ਕੀਤੀ ਹੈ। ਸਾਧ ਸੰਗਤ, ਉਹਦੇ ਬਾਰੇ ਹਰ ਇੱਕ ਗੱਲ ਜਿਹੜੀ ਹੈ ਸਾਨੂੰ ਪਤਾ ਲੱਗੇਗੀ, ਹਰ ਇੱਕ ਗੱਲ ਵੀ ਜੋ ਜੋ ਉਹਨੇ ਕੀਤਾ, ਬੜੀ ਮਿਹਨਤ ਕੀਤੀ, ਬੜੀ ਮੁਸ਼ੱਕਤ ਉਸ ਬੰਦੇ ਨੇ ਕੀਤੀ ਹੈ ਤੇ ਬੜੀ ਵੱਡੀ ਘਾਲਣਾ ਉਸ ਬੰਦੇ ਨੇ ਘਾਲੀ ਹੈ। ਸਾਧ ਸੰਗਤ, ਜਾਇਦਾਦਾਂ ਜਿਹੜੀਆਂ ਨੇ ਉਹ ਬੰਦੇ ਦੇ ਨਾਲ ਤੇ ਨਿਭਦੀਆਂ ਨਹੀਂ, ਇਹ ਤੇ ਆਪਾਂ ਨੂੰ ਵੀ ਪਤਾ ਹੈ, ਇਹਦਾ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ, ਸਾਰੀਆਂ ਚੀਜ਼ਾਂ ਇੱਥੇ ਹੀ ਜਿਹੜੀਆਂ ਨੇ ਉਹ ਮੁੱਕ ਜਾਂਦੀਆਂ ਨੇ, ਨਾਲ ਤੇ ਜਾਂਦੀਆਂ ਹੀ ਨਹੀਂ। ਸੋ ਇਹ ਚੀਜ਼ਾਂ ਸਾਰੀਆਂ ਇੱਥੇ ਹੀ ਖਤਮ ਹੋ ਜਾਂਦੀਆਂ ਨੇ। ਬੰਦਾ ਇੱਥੋਂ ਚਲਿਆ ਜਾਂਦਾ ਤੇ ਇਹ ਚੀਜ਼ਾਂ ਇੱਥੇ ਰਹਿ ਜਾਂਦੀਆਂ ਨੇ, ਤੇ ਇਹਨਾਂ ਚੀਜ਼ਾਂ ਦਾ ਬਾਲੀ ਵਾਰਸ ਫਿਰ ਹੋਰ ਹੋ ਜਾਂਦਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਮਨੁੱਖ ਇਸ ਸੰਸਾਰ ਤੋਂ ਜਾਂਦਾ ਹੈ ਨਾ, ਤੇ ਉਹ ਸੰਸਾਰ ਤੋਂ ਆਪਣਾ ਆਪ ਗਵਾ ਕੇ ਚਲਿਆ ਜਾਂਦਾ ਹੈ। ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਭਾਵ ਕਿ ਜਿਹੜਾ ਉਹਦਾ ਮਾਲਕ ਸੀ ਉਹ ਚਲਿਆ ਗਿਆ ਤੇ ਹੁਣ ਜਿਹੜੀ ਪਿੱਛੇ ਪਈ ਹੈ ਪ੍ਰਾਪਰਟੀ, ਉਹਦਾ ਰਖਵਾਰਾ ਭਾਵ ਤੇ ਉਹਦਾ ਜਿਹੜਾ ਮਾਲਕ ਹੈ ਹੁਣ ਕੋਈ ਹੋਰ ਬਣ ਗਿਆ। ਸਾਧ ਸੰਗਤ, ਇਹ ਗੱਲ ਤਾਂ ਮੈਂ ਸਾਂਝੀ ਕਰ ਰਿਹਾ ਵੀ ਅਸੀਂ ਲਾਲਚ ਦੇ ਪਿੱਛੇ ਭੱਜ ਕੇ ਕਈ ਵਾਰੀ ਇੰਨੇ ਕੁ ਅੰਨ੍ਹੇ ਹੋ ਜਾਂਦੇ ਹਾਂ, ਅਸੀਂ ਸਹੀ ਗਲਤ ਦਾ ਫੈਸਲਾ ਨਹੀਂ ਕਰ ਪਾਉਂਦੇ। ਸਾਡਾ ਟੀਚਾ ਹੁੰਦਾ ਵੀ ਜਾਇਦਾਦ ਬਣਾ ਲਈਏ, ਬਣਾ ਲਈਏ, ਇੱਥੋਂ ਵੀ ਮੱਲ ਮਾਰ ਲਈਏ, ਉੱਥੋਂ ਵੀ ਕਰ ਲਈਏ, ਇੰਨੀ ਕੁ ਬਣ ਜੇ, ਇੰਨੀ ਕੁ ਬਣ ਜੇ, ਆਹ ਕਰ ਲਈਏ, ਉਹ ਕਰ ਲਈਏ। ਸਾਡਾ ਟੀਚਾ ਹੀ ਇਹ ਹੁੰਦਾ ਹੈ। ਇੱਕ ਬੇਨਤੀ ਕਰ ਦੇਵਾਂ ਵਿਸ਼ੇ ਚੋਂ, ਤਿੰਨ ਪ੍ਰਕਾਰ ਦੀ ਜਾਇਦਾਦ ਕਦੀ ਨਹੀਂ ਖਰੀਦਣੀ ਚਾਹੀਦੀ। ਭਰਾ ਦੀ ਜਾਇਦਾਦ ਕਦੀ ਨਾ ਦੱਬੋ। ਜੇਕਰ ਸਾਡੇ ਕੋਲੇ ਜਿੰਨਾ ਵੰਡ ਕੇ ਦਿੱਤਾ ਗਿਆ ਹੈ ਉਹਦੇ ਵਿੱਚ ਸ਼ੁਕਰਾਨਾ ਕਰੀਏ ਤੇ ਕਦੇ ਇਹ ਨਾ ਸੋਚੀਏ ਵੀ ਅਸੀਂ ਇਹਦੇ ਵਾਲੀ ਵੀ ਦੱਬ ਲਈਏ। ਮੈਂ ਅੱਜ ਵੀਡੀਓ ਵੇਖ ਰਿਹਾ ਸੀ, ਜਾਇਦਾਦ ਪਿੱਛੇ ਆਪਣੇ ਹੀ ਭਰਾ ਦੇ ਤਿੰਨ ਬੱਚੇ ਮਾਰ ਦਿੱਤੇ ਉਹਦੀ ਭਰਜਾਈ ਨੇ ਜ਼ਹਿਰ ਦੇ ਕੇ। ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਤਕਰੀਬਨ ਢਾਈ ਤਿੰਨ ਮਹੀਨੇ, ਸ਼ਾਇਦ ਚਾਰ ਮਹੀਨੇ ਵੱਧ ਤੋਂ ਵੱਧ ਹੋ ਜਾਂਦੀ। ਤਿੰਨ ਬੱਚੇ ਹੋਏ ਅਲੱਗ-ਅਲੱਗ, ਤਿੰਨੋਂ ਹੀ ਬੱਚੇ ਹੋਣ ਜਿਹੜੇ ਹੋਏ ਉਹ ਤਿੰਨਾਂ ਬੱਚਿਆਂ ਨੂੰ ਹੋਣ ਤੇ ਮਾਰ ਦਿੰਦੀ ਸੀ, ਉਹਨਾਂ ਨੂੰ ਜ਼ਹਿਰ ਦੇ ਦਿੰਦੀ ਸੀ ਬੱਚਿਆਂ ਨੂੰ ਡਰੋਪਰ ਦੇ ਨਾਲ। ਮਨ ਵੇਖ ਕੇ ਉਦਾਸ ਹੋਇਆ ਵੀ ਇੱਕ ਬੱਚੇ ਦਾ ਕੀ ਕਸੂਰ ਹੈ? ਜੇ ਜਾਇਦਾਦ ਚਾਹੀਦਾ ਤਾਂ ਉਹਨਾਂ ਤੋਂ ਮੰਗ ਲਓ। ਜੇ ਤੁਹਾਨੂੰ ਜਾਇਦਾਦ ਮਿਲ ਵੀ ਗਈ ਤਾਂ ਇਹ ਤੁਸੀਂ ਦਾਅਵਾ ਨਹੀਂ ਕਰ ਸਕਦੇ ਵੀ ਕੱਲ੍ਹ ਨੂੰ ਤੁਹਾਨੂੰ ਉਹ ਸੁੱਖ ਦੇ ਦੇਗੀ। ਤੁਸੀਂ ਬੱਚਿਆਂ ਦੇ ਵਿੱਚੋਂ ਜਾਇਦਾਦਾਂ ਕੱਢ ਰਹੇ ਹੋ ਯਾਰ, ਬੜੀ ਹੈਰਾਨਗੀ ਦੀ ਗੱਲ ਹੈ। ਉਹਨੇ ਬੱਚਿਆਂ ਨੂੰ ਮਾਰ ਦਿੱਤਾ ਜਾਇਦਾਦ ਪਿੱਛੇ। ਭਰਾ ਦੀ ਜਾਇਦਾਦ, ਧਾਰਮਿਕ ਜਗ੍ਹਾ ਜਾਂ ਸਾਂਝੀ ਜਗ੍ਹਾ ਕਦੇ ਨਾ ਖਰੀਦੋ। ਭਰਾ ਦੀ ਜਾਇਦਾਦ ਹਾਂ ਠੀਕ ਹੈ, ਜਿੰਨੀ ਸਾਨੂੰ ਵੰਡ ਕੇ ਦਿੱਤੀ ਉਹ ਲਓ ਆਪਣੇ ਹੱਕ ਦੀ। ਜੇ ਅਸੀਂ ਵਾਧੂ ਕਹਾਂਗੇ ਵੀ ਇਹ ਤੇ ਕਬਜ਼ਾ ਕਰ ਲਈਏ, ਆਹ ਲੈ ਲਈਏ, ਉਹ ਕਦੀ ਨਹੀਂ। ਧਾਰਮਿਕ ਸਥਾਨ ਦੀ ਜਗ੍ਹਾ ਜਿਹੜੀ ਹੈ ਉਹ ਕਦੀ ਨਾ ਖਰੀਦੋ। ਹਾਲਾਂਕਿ ਅਸੀਂ ਉਸ ਚੀਜ਼ ਨੂੰ ਨਹੀਂ ਐਕਸੈਪਟ ਕਰਾਂਗੇ, ਉਹ ਚੀਜ਼ ਅੱਗੇ ਜਾ ਕੇ ਦੁੱਖ ਦੇਵੇਗੀ। ਅਸੀਂ ਚਲੋ ਰੱਖ ਲਾਂਗੇ ਵੀ ਠੀਕ ਹੈ ਜੀ, ਧਾਰਮਿਕ ਸਥਾਨ ਦੀ ਜਗ੍ਹਾ ਹੈ ਜੀ, ਪਰ ਸਾਡੇ ਬੱਚੇ ਉਸ ਗੱਲ ਨੂੰ ਕਦੇ ਵੀ ਉਸ ਚੀਜ਼ ਤੇ, ਉਸ ਰਾਹ ਤੇ ਨਹੀਂ ਚੱਲ ਪਾਉਣਗੇ। ਕਿਸੇ ਲੋੜਵੰਦ ਗਰੀਬ ਦੀ ਜ਼ਮੀਨ ਕਦੀ ਨਾ ਦੱਬੋ, ਨਾ ਉਹ ਲਓ, ਚਾਹੇ ਕੁਝ ਵੀ ਹੋ ਜਾਏ। ਜੇ ਸਾਨੂੰ ਪਤਾ ਨਾ ਵੀ ਅਸੀਂ ਸੋਚ ਲੈਂਦੇ ਵੀ ਇਹ ਬੰਦੇ ਨੇ ਜ਼ਮੀਨ ਦੱਬ ਲਈ, ਇਹ ਤੋਂ ਅਸੀਂ ਖਰੀਦ ਲੈਣਾ, ਨਾ ਨਾ ਨਾ, ਉਹ ਬੰਦੇ ਨੇ ਬੇਈਮਾਨੀ ਕੀਤੀ ਹੈ, ਤੁਸੀਂ ਖਰੀਦੋਗੇ ਉਹ ਸਾਰਾ ਬੇਈਮਾਨੀ ਦਾ ਬਿੱਲ ਤੁਹਾਡੇ ਤੇ ਫਟ ਜਾਣਾ। ਇਹ ਕੰਮ ਕਦੀ ਨਾ ਕਰੋ, ਜਮਾਂ ਹੀ ਨਾ ਕਰੋ। ਅਸੀਂ ਅਸੀਂ ਪੁੱਠਾ ਕਰਦੇ ਹਾਂ, ਅਸੀਂ ਰੇਸ ਦੇ ਵਿੱਚ ਹੁੰਦੇ ਹਾਂ, ਅਸੀਂ ਰੇਸ ਦੇ ਵਿੱਚ ਆ ਵੀ ਪ੍ਰਾਪਰਟੀ ਬਣਾਈਏ, ਦੁਨੀਆ ਨੂੰ ਵਿਖਾਈਏ ਵੀ ਇਹਦੇ ਕੋਲ ਬਹੁਤ ਪੈਸਾ, ਇਹਦੇ ਕੋਲ ਬਹੁਤ ਪ੍ਰਾਪਰਟੀ ਹੈ, ਤੇ ਦੁਨੀਆ ਦੇ ਲੋਕ ਜਿਹੜੇ ਨੇ ਉਸੇ ਦੀ ਕਦਰ ਕਰਦੇ ਨੇ ਜਿਹਦੇ ਕੋਲੇ ਪੈਸਾ ਹੋਵੇ। ਚਾਰ ਛਿੱਲੜ ਦਿਸਦੇ ਨੇ, ਉਹਦੀ ਕਦਰ ਸਭ ਤੋਂ ਵੱਧ ਹੁੰਦੀ ਹੈ, ਤੇ ਜਿਹਦੇ ਕੋਲ ਕੁਝ ਨਹੀਂ ਹੁੰਦਾ ਅਕਸਰ ਉਹਨੂੰ ਜਿਹੜਾ ਹੈ ਉਹ ਪਿੱਛੇ ਕਰਕੇ ਪਿਛਲੀ ਭੀੜ ਦੀ ਪਿਛਲੀ ਲਾਈਨ ਦੇ ਵਿੱਚ ਵੇਖਿਆ ਜਾਂਦਾ ਵੀ ਇਹ ਸਾਡੀ ਕੁਝ ਮਦਦ ਨਹੀਂ ਕਰ ਸਕਦਾ। ਆਸ ਲਾਈ ਜਾਂਦੀ ਵੀ ਜਿਹਦੇ ਕੋਲੇ ਪੈਸੇ ਨੇ ਤਾਂ ਸ਼ਾਇਦ ਸਾਡੀ ਮਦਦ ਕਰੇਗਾ।
ਸਾਧ ਸੰਗਤ, ਅਸੀਂ ਰੇਸ ਦੇ ਵਿੱਚ ਆ, ਅਸੀਂ ਇਹ ਨਹੀਂ ਵੇਖਦੇ ਵੀ ਇਹਦਾ ਨਤੀਜਾ ਕੀ ਨੇ, ਅਸੀਂ ਵੀ ਪ੍ਰਾਪਰਟੀ ਬਣਾ ਲਈਏ, ਇੱਥੋਂ ਵੀ ਬਣਾ ਲਈਏ, ਉਹ ਵੀ ਕਰ ਲਈਏ, ਆਹ ਵੀ ਖਰੀਦ ਲਈਏ, ਆਹ ਵੀ, ਆਪਣੀ ਅਯਾਸ਼ੀ ਦੇ ਲਈ ਅਸੀਂ ਲੱਖਾਂ ਕਰੋੜਾਂ ਰੁਪਈਆ ਉਡਾ ਦਿੰਦੇ ਹਾਂ, ਪਰ ਕਿਸੇ ਗਰੀਬ ਨੂੰ ਉਹਦਾ ਹੱਕ ਦੇਣ ਤੇ ਵੀ ਅਸੀਂ ਕਹਿੰਦੇ ਹਾਂ ਵੀ ਇੰਨੇ ਕਿਵੇਂ ਬਣ ਗਏ, ਤੂੰ ਇੰਨੇ ਨਹੀਂ ਲੈ ਸਕਦਾ, ਇਹ ਨਹੀਂ ਹੋ ਸਕਦੇ ਤੇਰੇ, ਅਸੀਂ ਉੱਥੇ ਉਹਦੇ ਨਾਲ ਘੁੰਡੀ ਫਸਾ ਕੇ ਖੜ੍ਹ ਜਾਂਦੇ ਹਾਂ। ਸਾਧ ਸੰਗਤ, ਜਾਇਦਾਦ ਜਿੰਨੀ ਆਪਣੀ ਹੈ ਉਹਨੂੰ ਮਿਹਨਤ ਕਰਕੇ ਦੁੱਗਣੀ ਕਰਨ ਦੇ ਵਿੱਚ ਜੋ ਸਵਾਦ ਆਉਂਦਾ, ਮਜ਼ਾ ਆਉਂਦਾ, ਉਹ ਉਹ ਨਜ਼ਾਰਾ ਕਿਤੇ ਹੋਰ ਨਹੀਂ। ਤੇ ਜਿੰਨਾ ਅਸੀਂ ਵੇਖੀਏ ਵੀ ਸਾਡੇ ਕੋਲੇ ਹੈ ਉਹਨੂੰ ਠੱਗੀਆਂ ਠੋਰੀਆਂ ਦੇ ਨਾਲ ਹੋਰ ਵਧਾਈਏ, ਉਹਦੇ ਵਿੱਚ ਮਨ ਉਪਰਾਮ ਹੁੰਦਾ, ਆਤਮਾ ਨੂੰ ਸ਼ਾਂਤੀ ਕਦੀ ਨਹੀਂ ਮਿਲਦੀ। ਇਹ ਗੱਲ ਨੋਟ ਕਰ ਲਿਓ, ਕਦੀ ਵੀ ਨੋਟ ਕਰਿਓ, ਸ਼ਾਂਤੀ ਨਹੀਂ ਮਿਲਦੀ ਮਨ ਨੂੰ। ਜੇ ਮਨ ਦੀ ਸ਼ਾਂਤੀ ਲੈਣੀ ਹੈ ਨਾ, ਤਾਂ ਫਿਰ ਗੁਰੂ ਦੇ ਦੱਸੇ ਹੋਏ ਆਸ਼ੇ ਮੁਤਾਬਕ ਚੱਲਿਓ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਫਿਰ ਮਨ ਦਾ ਸਕੂਨ ਜਿਹੜਾ ਹੈ ਉਹ ਮਿਲਣਾ ਹੈ। ਸਾ ਧਨ ਰੰਗ ਮਾਣੇ ਜੀਓ ਆਪਣੇ ਨਾਲ ਪਿਆਰੇ, ਪ੍ਰਭੂ ਦੇ ਚਰਨਾਂ ਨੂੰ ਸਿਮਰ ਕੇ, ਪ੍ਰਭੂ ਪ੍ਰਤੀ ਦੇ ਪ੍ਰੇਮ ਦੇ ਰੰਗ ਵਿੱਚ ਰੰਗ ਕੇ ਉਹ ਸਕੂਨ ਮਿਲ ਸਕਦਾ ਉਹਦੀ ਗੱਲ ਨੂੰ ਮੰਨ ਕੇ। ਇਹ ਇਹ ਚੀਜ਼ ਸਤਿਗੁਰ ਨੇ ਬਿਆਨ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।